ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫੜਾਂ ਦੀ ਮਾਰ ਹੈ ਅਤੇ ਪਾਣੀ ਜਿਹੜਾ ਹੈ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ ਹੈ ਜਿਸ ਕਰਾ ਨੂੰ ਬਹੁਤ ਨੁਕਸਾਨ ਹੋਇਆ ਹੈ ਉੱਥੇ ਜਿਹੜੇ ਥੰਦੇ ਜੀਵ ਜੰਤੂ ਨੇ ਉਹਨਾਂ ਨੇ ਵੀ ਬੜਾ ਨੁਕਸਾਨ ਉਠਾਇਆ ਹੈ ਸਾਡੇ ਕਿਸਾਨ ਵੀਰਾਂ ਦੀਆਂ ਜ਼ਿਮੀਂਦਾਰਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ ਲੋਕ ਘਰੋਂ ਬੇਕਾਰ ਹਨ ਕਿ ਵੀ ਪੰਜਾਬ ਦੇ ਲੋਕਾਂ ਨੇ ਖੜਾ ਦੇ ਮੌਕੇ ਦੇ ਉੱਤੇ ਪੂਰੇ ਸੰਸਾਰ ਦੇ ਲੋਕਾਂ ਨੂੰ ਇਹ ਦੱਸਿਆ ਹੈ ਕਿ ਔਖੇ ਤੋਂ ਔਖੇ ਸਮਿਆਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜਨ ਵਾਲੇ ਹਾਂ ਇੱਕ ਦੂਜੇ ਦੀ ਮਦਦ ਕਰਨ ਵਾਲੇ ਹਾਂ ਅੱਜ ਲੋੜ ਹੈ ਕਿ ਕੋਈ ਵੀ ਸਾਡਾ ਬੰਦਾ ਪ੍ਰਾਣੀ ਭੁੱਖਾ ਨਾ ਸੋਵੇ ਛਤ ਤੋਂ ਬਿਨਾਂ ਨਾ ਹੋਵੇ ਕਿਸੇ ਦਾ ਵੀ ਮਾਲ ਡੰਗਰ ਜਾਰੇ ਤੋਂ ਬਿਨਾਂ ਨਾ ਹੋਵੇ ਪੰਜਾਬ ਦੇ ਨਾਲ ਸਾਰੀਆਂ ਹੀ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਉਹ ਜਥੇਬੰਦੀਆਂ ਭਾਵੇਂ ਧਾਰਮਿਕ ਨੇ ਭਾਵੇਂ ਸਮਾਜਿਕ ਨੇ ਸਾਨੂੰ ਇਸ ਵੇਲੇ ਪੂਰਾ ਡਟ ਜਾਣਾ ਚਾਹੀਦਾ ਹੈ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਦਾ ਹਾਂ ਕਿ ਜਿੱਥੇ-ਜਿੱਥੇ ਵੀ ਹੜ੍ਹਾਂ ਦੀ ਜ਼ਿਆਦਾ ਮਾਰ ਹੈ ਉੱਥੇ ਆਪੋ ਆਪਣੀਆਂ ਪਾ ذمہਵਾਰੀਆਂ ਨੂੰ ਸਮਝੀਏ ਇੱਕ ਦੂਜੇ ਦੀ ਮਦਦ ਕਰੀਗੇ ਕਿ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੇ ਹਾਲਾਤ ਨੇ ਉਹਨਾਂ ਨਾਲ ਜੱਠਣ ਦੇ ਲਈ ਯਾਰ ਹੋਈਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਪਾਈਚਾਰੇ ਦਾ mohabbat ਦਾ ਇਤفاق ਦਾ ਇਹ ਸਾਂਝ ਦਾ ਨਾਮ ਹੈ ਪੰਜਾਬ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਪਹਿਲਾਂ ਵੀ ਨਿਕਲਿਆ ਹੈ ਤੇ ਹੁਣ ਵੀ ਜਿਸ ਮੁਸ਼ਕਲ ਦੇ ਵਿੱਚ ਅੱਜ ਪੰਜਾਬ ਦੀ ਸਾਰ ਜਮੀਨ ਪੰਜਾਬ ਦੇ ਲੋਕ ਪੰਜਾਬ ਦੀ ਬਨਸਪਤੀ ਪੰਜਾਬ ਦੇ ਪਸ਼ੂ ਪੰਛੀ ਹਨ ਗੁਰੂ ਮਿਹਰ ਕਰੇਗਾ ਪੰਜਾਬ ਇਸ ਵਿੱਚੋਂ ਵੀ ਜਲਦੀ ਨਿਕਲ ਆਵੇਗਾ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫੜਾਂ ਦੀ ਮਾਰ ਹੈ ਔਰ ਪਾਣੀ ਜਿਹੜਾ ਹੈ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ ਹੈ ਜਿਸ ਕਾਰਨ ਜਿੱਥੇ ਘਰਾਂ ਨੂੰ ਬਹੁਤ ਨੁਕਸਾਨ ਹੋਇਆ ਹੈ ਉੱਥੇ ਜਿਹੜੇ ਇਥੋਂ ਦੇ ਜੀਵ ਜੰਤੂ ਨੇ ਉਹਨਾਂ ਨੇ ਵੀ ਬਟਾ ਨੁਕਸਾਨ ਉਠਾਇਆ ਹੈ ਸਾਡੇ ਕਿਸਾਨ ਵੀਰਾਂ ਦੀਆਂ ਜ਼ਿਮੀਂਦਾਰਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ ਲੋਕ ਘਰੋਂ ਬੇਕਾਰ ਹਨ ਔਰ ਜੋ ਅਸੀਂ ਆਪਣੇ ਪਰਿਵਾਰ ਦੇ ਜੀਵਾਂ ਵਾਂਗ ਹੀ ਆਪਣੇ ਮਾਲ ਡੰਗਰ ਨੂੰ ਰੱਖਦੇ ਹਾਂ ਉਸ ਦਾ ਵੀ ਬੁਰਾ ਹਾਲ ਹੈ ਇਹ ਸਾਰੇ ਹਾਲਾਤਾਂ ਦੇ ਵਿੱਚ ਅੱਜ ਸਾਨੂੰ ਆਪਸੀ ਪ੍ਰੇਮ ਪਿਆਰ ਅਤੇ ਇਤਿਫਾਕ ਦੀ ਲੋੜ ਹੈ ਭਾਵੇਂ ਕਿ ਪੰਜਾਬ ਨੇ ਹਮੇਸ਼ਾ ਹੀ ਹਰ ਮੁਸ਼ਕਲ ਦਾ ਸਾਹਮਣਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਡਟ ਕੇ ਕੀਤਾ ਹੈ ਪਰ ਆਪਸੀ ਸਾਝ ਦੇ ਨਾਲ ਕੀਤਾ ਹੈ ਅੱਜ ਵੀ ਪੰਜਾਬ ਦੇ ਲੋਕਾਂ ਨੇ ਹੜਾਂ ਦੇ ਮੌਕੇ ਦੇ ਉੱਤੇ ਪੂਰੇ ਸੰਸਾਰ ਦੇ ਲੋਕਾਂ ਨੂੰ ਇਹ ਦੱਸਿਆ ਹੈ ਕਿ ਔਖੇ ਤੋਂ ਔਖੇ ਸਮਿਆਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜਨ ਵਾਲੇ ਹਾਂ ਇੱਕ ਦੂਜੇ ਦੀ ਮਦਦ ਕਰਨ ਵਾਲੇ ਹਾਂ ਪਰ ਅੱਜ ਜਿਵੇਂ ਦੇ ਹਾਲਾਤ ਹੜਾਂ ਦੇ ਕਾਰਨ ਪੰਜਾਬ ਦੇ ਨੇ ਜਿਵੇਂ ਪੰਜਾਬ ਦੇ ਵਿੱਚ ਅੱਜ ਵੀ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਹਨ ਇੱਕ ਦੂਜੇ ਦਾ ਸਹਾਰਾ ਬਣ ਰਹੇ ਹਨ ਉਸ ਨੇ ਇਸ ਗੱਲ ਉੱਤੇ ਫੇਰ ਮੋਰ ਲਾਈ ਹੈ ਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ mohabbat ਸਾਂਗ ਅਤੇ ਪਿਆਰ ਇਤفاق ਭਾਈਚਾਰੇ ਨੂੰ ਹਮੇਸ਼ਾ ਹੀ ਅੱਗੇ ਵਧਾਉਂਦਾ ਰਹੇਗਾ ਹੁਣ ਜਦੋਂ ਕਿ ਹੜ੍ਹਾਂ ਦੀ ਸਥਿਤੀ ਬਹੁਤ ਜ਼ਿਆਦਾ ਇੱਥੇ ਭਿਆਨਕ ਹੈ ਪਿਛਲੇ ਕੁਝ ਦਿਨਾਂ ਤੋਂ ਇਥੋਂ ਦੇ ਲੋਕ ਜਿਹੜੇ ਨੇ ਬਹੁਤ ਮੁਸ਼ਕਲਾਂ ਦੇ ਵਿੱਚ ਨੇ ਅੱਜ ਖੇਰ ਲੋੜ ਹੈ ਇਸ ਮੌਕੇ ਦੇ ਉੱਤੇ ਸਾਡੇ ਪੰਜਾਬ ਦੇ ਅੰਦਰ ਜਿੱਥੇ ਵੀ ਹੜਾਂ ਦੀ ਮਾਰ ਹੈ ਸਾਡਾ ਕੋਈ ਵੀ ਪ੍ਰਾਣੀ ਸਾਡਾ ਕੋਈ ਵੀ ਜੀ ਖੁਕਾਣਾ ਰਵੇ ਖੁਕਾਣਾ ਸੌਵੇਂ ਔਰ ਸਾਡਾ ਜਿਹੜਾ ਮਾਲ ਡੰਗਰ ਵੀ ਹੈ ਉਹ ਵੀ ਚਾਰੇ ਤੋਂ ਬਿਨਾਨਾ ਰਵੇ ਸਾਨੂੰ ਆਪਸ ਦੇ ਵਿੱਚ ਇਹੋ ਜੀ ਸਾਂਝ ਪਾ ਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਜਦੋਂ ਹੜ ਚਲੇ ਜਾਣੇ ਨੇ ਪਾਣੀ ਉਤਰ ਜਾਣਾ ਹੈ ਉਹਦੇ ਤੋਂ ਬਾਅਦ ਹੋਰ ਜਗਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਉਹ ਸਥਿਤੀ ਤੋਂ ਬਾਹਰ ਨਿਕਲਣ ਦੇ ਲਈ ਵੀ ਅਸੀਂ ਆਪਸੀ ਪ੍ਰੇਮ ਪਿਆਰ ਤੇ ਭਾਈਚਾਰੇ ਦੇ ਨਾਲ ਇੱਕ ਦੂਜੇ ਦੀ ਮਦਦ ਕਰਨੀ ਹੈ ਕਿਉਂਕਿ ਪਾਣੀ ਉਤਰਨ ਤੋਂ ਬਾਅਦ ਹਾਲਾਤ ਜਿਹੜੇ ਨੇ ਹੋਰ ਜ਼ਿਆਦਾ ਮੁਸ਼ਕਲ ਭਰੇ ਹੋਣਗੇ ਔਰ ਉਸ ਵੇਲੇ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣਨਾ ਹੈ ਅੱਜ ਲੋੜ ਹੈ ਕਿ ਕੋਈ ਵੀ ਸਾਡਾ ਬੰਦਾ ਪ੍ਰਾਣੀ ਭੁੱਖਾ ਨਾ ਸੋਵੇ ਛੱਤ ਤੋਂ ਬਿਨਾ ਨਾ ਹੋਵੇ ਕਿਸੇ ਦਾ ਵੀ ਮਾਲ ਡੰਗਰ ਚਾਰੇ ਤੋਂ ਬਿਨਾ ਨਾ ਹੋਵੇ ਅਸੀਂ ਆਪਸੀ ਸਾਂਝ ਦੇ ਨਾਲ ਇਹੋ ਜੀ ਇੱਕ ਦੂਜੇ ਦੀ ਮਦਦ ਕਰੀਏ ਬਾਕੀ ਮੈਂ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਉਹ ਜਥੇਬੰਦੀਆਂ ਭਾਵੇਂ ਧਾਰਮਿਕ ਨੇ ਭਾਵੇਂ ਸਮਾਜਿਕ ਨੇ ਸਾਨੂੰ ਇਸ ਵੇਲੇ ਪੂਰਾ ਡਟ ਜਾਣਾ ਚਾਹੀਦਾ ਹੈ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਔਰ ਆਪਸੀ ਸਾਂਝ ਨੂੰ ਦਰਸਾਉਂਦਿਆਂ ਕਮਰ ਕੱਸੇ ਕਰਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਭਾਵੇਂ ਕਿ ਆਪਾਂ ਦੇਖ ਰਹੇ ਹਾਂ ਮੈਦਾਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਡਟੀਆਂ ਹੋਈਆਂ ਨੇ ਭਾਵੇਂ ਸਿੱਖਾਂ ਦੀ ਨਮੈਂਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੋਵੇ ਉਹਨਾਂ ਨੇ ਵਕ ਵਕ ਗੁਰਦੁਆਰਿਆਂ ਦੇ ਵਿੱਚ ਪ੍ਰਬੰਧ ਕੀਤੇ ਨੇ ਲੰਗਰਾਂ ਦਾ ਪ੍ਰਬੰਧ ਕੀਤਾ ਹੈ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਅੱਕੇ ਕੁਝ ਸੱਜਣ ਆਪਣੇ ਤੌਰ ਦੇ ਉਤੇ ਵੀ ਹੜਾ ਦੇ ਵਿੱਚ ਘੁੰਮ ਫਿਰ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਹਨ ਇਹ ਮਦਦ ਨੂੰ ਆਪਾਂ ਇਸੇ ਤਰ੍ਹਾਂ ਬਰਕਰਾਰ ਰੱਖਣਾ ਹੈ ਮੁਸ਼ਕਲਾ ਆਉਂਦੀਆਂ ਨੇ ਤੇ ਮੁਸ਼ਕਲਾ ਨਿਕਲ ਜਾਂਦੀਆਂ ਨੇ ਇਹ ਵੀ ਮੁਸ਼ਕਲ ਚਲੀ ਜਾਵੇਗੀ ਪਰ ਇਸ ਸਮੇਂ ਇੱਕ ਦੂਜੇ ਦੀ ਕੀਤੀ ਹੋਈ ਮਦਦ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ ਤੋਂ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੁੱਚੀ ਸਿੱਖ ਕੌਮ ਨੂੰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਦਾ ਹਾਂ ਕਿ ਜਿੱਥੇ-ਜਿੱਥੇ ਵੀ ਹੜ੍ਹਾਂ ਦੀ ਜਾਦਾ ਮਾਰ ਹੈ ਉੱਥੇ ਆਪੋ ਆਪਣੀਆਂ ਆਪਾਂ ਜ਼ਿੰਮੇਵਾਰੀਆਂ ਨੂੰ ਸਮਝੀਏ ਇੱਕ ਦੂਜੇ ਦੀ ਮਦਦ ਕਰੀਏ ਕਿ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੇ ਹਾਲਾਤ ਨੇ ਉਹਨਾਂ ਨਾਲ ਜੱਠਣ ਦੇ ਲਈ ਤਿਆਰ ਹੋਈਏ ਅਗਲੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਜਾਂਚਿਆ ਜਾਵੇ ਕਿ ਆਖਰ ਪੰਜਾਬ ਦੇ ਅੰਦਰ 2023 ਦੇ ਵਿੱਚ ਵੀ ਹੜ੍ਹਾਂ ਦੀ ਬਹੁਤ ਮਾਰ ਸੀ ਪਰ 2 ਸਾਲ ਬਾਅਦ ਫਿਰ ਹੈ ਪਰ ਇਸ ਵਾਰੀ ਇਹ ਮਾਰ ਬਹੁਤ ਜ਼ਿਆਦਾ ਭਿਆਨਕ ਹੈ ਇਹਨਾਂ ਹੜ੍ਹਾਂ ਦੇ ਕੀ ਕਾਰਨ ਹਨ ਕਿਉਂ ਹੜ੍ਹ ਵਾਰ-ਵਾਰ ਆ ਰਹੇ ਹਨ ਕਿਉਂ ਸਾਡੇ ਜਿਹੜੇ ਦਰਿਆ ਨੇ ਉਹ ਮੈਦਾਨੀ ਇਲਾਕਿਆਂ ਵੱਲ ਸੂਕਦੇ ਆ ਰਹੇ ਹਨ ਇਹਦੇ ਪਿੱਛੇ ਜੋ ਵੀ ਕਾਰਨ ਹਨ ਉਹ ਕਾਰਨ ਵੀ ਸਾਹਮਣੇ ਆਉਣੇ ਚਾਹੀਦੇ ਹਨ ਤਾ ਕੇ ਵਾਰ-ਵਾਰ ਪੰਜਾਬ ਪੰਜਾਬ ਦੇ ਲੋਕ ਇਹਨਾਂ ਮੁਸ਼ਕਲਾਂ ਦੇ ਨਾਲ ਜੋ ਲੜਦੇ ਨੇ ਉਹਨਾਂ ਨੂੰ ਵਾਰ-ਵਾਰ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ ਬਾਕੀ ਅਸੀਂ ਸਾਰੇ ਜਾਣੇ ਆਪਣੇ ਦਰਿਆਵਾਂ ਦਾ ਕੁਦਰਤ ਦਾ ਹਮੇਸ਼ਾ ਸਾਥ ਵੀ ਰਹੀਏ ਔਰ ਇਹਨਾਂ ਦਾ ਜੋ ਸਤਕਾਰ ਹੈ ਜੋ ਸਾਨੂੰ ਗੁਰੂਆਂ ਨੇ ਸਿਖਾਇਆ ਉਹ ਵੀ ਕਰੀਏ ਸਾਨੂੰ ਗੁਰੂ ਨੇ ਆਖਿਆ ਹੈ ਮਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਰੱਖਿਆ ਕੁਦਰਤ ਨੂੰ ਪਿਆਰ ਕਰਨਾ ਵੀ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਹੈ ਅਸੀਂ ਹਮੇਸ਼ਾ ਹੀ ਕੁਦਰਤ ਦੇ ਨਾਲ ਇੱਕਮਿਕ ਰਹੇ ਹਾਂ ਸਤਿਗੁਰੂ ਜੀ ਕਿਰਪਾ ਕਰਨ ਮਿਹਰ ਕਰਨ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਵੀ ਸਾਡੇ ਉੱਤੇ ਗੁਰੂ ਸਾਹਿਬ ਦਾ ਥਾਪੜਾ ਹੈ ਅਸੀਂ ਮੌਤ ਜਲਦੀ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਨਿਕਲ ਜਾਵਾਂਗੇ ਗੁਰੂ ਦੀ ਕਿਰਪਾ ਦੇ ਨਾਲ ਆਪਸੀ ਸਾਥ ਪ੍ਰੇਮ ਪਿਆਰ ਮੁਹੱਬਤ ਅਤੇ ਇੱਕ ਦੂਜੇ ਦੀ ਮਦਦ ਕਰੀਏ ਜੀ ਵਾਇਗੁਰੂ ਦੀ ਕਲਸਾ ਵਾਇਗੁਰੂ ਦੀ ਫਤਕ